ਛਾਣੀ ਖਾਕ ਵਿਭੂਤ ਚੜਾਈ, ਮਾਇਆ ਕਾ ਮਗ ਜੋ ਹੈ। ਅੰਤਰ ਬਾਹਰ ਏਕ ਨਾ ਜਾਣ, ਸਾਚ ਕਹੈ ਤੇ ਸ਼ੋ ਹੈ। ਪਾਠ ਪੜੈ ਮੁਖ ਝੂਠੋ ਬੋਲੇ, ਨਿਗੁਰੇ ਕੀ ਮਤ ਉਹ ਹੈ। ਨਾਮ ਨਾ ਜਪਈ ਕਿਉ ਸੁਖ ਪਾਵੈ, ਬਿਨ ਨਾਵੈ ਕਿਉ ਸੋ ਹੈ। ਮੂੰਡ ਮੁੰਡਾਏ ਜਟਾਂ ਸ਼ਿਖ ਬਾਧੀ, ਮੋਨ ਰਹੈ ਅਭਿਮਾਨਾ। ਮਨੁਆ ਡੋਲੇ ਦਹ ਦਿਸ਼ ਧਾਵੈ, ਬਿਨ ਰਤ ਆਤਮ ਗਿਆਨਾ। ਅੰਮ੍ਰਿਤ ਛੋੜ ਮਹਾ ਬਿਖ ਪੀਵੈ, ਮਾਇਆ ਕਾ ਦੇਵਾਨਾ। ਕਿਰਤ ਨਾ ਮਿਟਈ ਹੁਕਮ ਨਾ ਬੂਝੈ, ਪਸ਼ੂਆਂ ਮਾਹੇ ਸਮਾਨਾ। ਹਾਥ ਕਮੰਡਲ ਕਾਪੜੀਆ, ਮਨ ਤ੍ਰਿਸ਼ਨਾ ਉਪਜੀ ਭਾਰੀ। ਇਸਤਰੀ ਤਜ ਕਰ ਕਾਮ ਵਿਆਪਿਆ, ਚਿਤ ਲਾਇਆ ਪਰ ਨਾਰੀ। ਸਿੱਖ ਕਰੇ ਕਰ ਸ਼ਬਦ ਨਾ ਚੀਨੈ, ਲੰਪਟ ਹੈ ਬਾਜ਼ਾਰੀ। ਅੰਤਰ ਬਿਖ ਬਾਹਰ ਨੇ ਭ੍ਰਾਂਤੀ, ਤਾਂ ਜਮ ਕਰੇ ਖੁਆਰੀ। ਸੋ ਸੰਨਿਆਸੀ ਜੋ ਸਤਿਗੁਰ ਸੇਵੈ, ਵਿੱਚੋਂ ਆਪ ਗਵਾਏ। ਸਾਧਨ ਭੋਜਨ ਕੀ ਆਸ ਨਾ ਕਰਈ, ਅਚਿੰਤ ਮਿਲੈ ਸੋ ਪਾਏ। ਬਕੈ ਨਾ ਬੋਲੇ ਖਿਮਾ ਧਨ ਸੰਗ੍ਰਹਿ, ਤਾਮਸ ਨਾਮ ਜਲਾਏ। ਤਨ ਗਿਰਹੀ ਸੰਨਿਆਸੀ ਜੋਗੀ, ਜੇ ਹਰ ਚਰਣੀ ਚਿਤ ਲਾਏ। ਆਸ ਨਿਰਾਸ ਰਹੈ ਸੰਨਿਆਸੀ, ਏਕਸ ਸਿਉ ਲਿਵ ਲਾਏ। ਹਰ ਰਸ ਪੀਵੈ ਤਾਂ ਸ਼ਾਂਤ ਆਵੈ, ਨਿਜ ਘਰ ਤਾੜੀ ਲਾਏ। ਮਨੁਆ ਨਾ ਡੋਲੇ ਗੁਰਮੁਖ ਬੂਝੈ, ਧਾਵਤ ਵਰਜ ਰਹਾਏ। ਗ੍ਰਹਿ ਸ਼ਰੀਰ ਗੁਰਮਤੀ ਖੋਜੇ, ਨਾਮ ਪਦਾਰਥ ਪਾਏ। ਬ੍ਰਹਮਾ ਵਿਸ਼ਨ ਮਹੇਸ਼ ਸ੍ਰੇਸ਼ਟ, ਨਾਮ ਰਤੇ ਵਿਚਾਰੀ। ਖਾਣੀ ਬਾਣੀ ਗਗਨ ਪਤਾਲੀ, ਜੰਤਾ ਜੋਤ ਤੁਮਾਰੀ। ਸਭ ਸੁਖ ਮੁਕਤ ਨਾਮ ਧੁਨ ਬਾਣੀ, ਸਚ ਨਾਮ ਉਰ ਧਾਰੀ। ਨਾਮ ਬਿਨਾ ਨਹੀਂ ਛੂਟਸ ਨਾਨਕ, ਸਾਚੀ ਤਰ ਤੂੰ ਤਾਰੀ। ਮਾਰੂ ਮਹਿਲਾ ਪਹਿਲਾ। ਮਾਤ ਪਿਤਾ ਸੰਜੋਗ ਉਪਾਏ, ਰਕਤ ਬਿੰਦ ਮਿਲ ਪਿੰਡ ਕਰੇ। ਅੰਤਰ ਗਰਭ ਉਰਦ ਲਿਵ ਲਾਗੀ, ਸੋ ਪ੍ਰਭ ਸਾਰੇ ਦਾਤ ਕਰੇ। ਸੰਸਾਰ ਭਵਜਲ ਕਿਉ ਤਰੈ, ਗੁਰਮੁਖ ਨਾਮ ਨਿਰੰਜਨ ਪਾਈਐ।
ਅਫਰਿਓ ਭਾਰ ਅਫਾਰ ਟਰੈ। ਰਹਾਉ। ਤੇ ਗੁਣ ਵਿਸਰ ਗਏ ਅਪਰਾਧੀ, ਮੈਂ ਬੌਰਾ ਕਿਆ ਕਰੂੰ ਹਰੇ। ਤੂੰ ਦਾਤਾ ਦਇਆਲ ਸਭੈ ਸਿਰ, ਅਹਨਿਸ ਦਾਤ ਸੰਭਾਰ ਕਰੇ। ਚਾਰ ਪਦਾਰਥ ਲੈ ਜਗ ਜਨਮਿਆ, ਸ਼ਿਵ ਸ਼ਕਤੀ ਘਰ ਵਾਸ ਧਰੇ। ਲਾਗੀ ਭੂਖ ਮਾਇਆ ਮਗ ਜੋ ਹੈ, ਮੁਕਤ ਪਦਾਰਥ ਮੋਹ ਖਰੇ। ਕਰਨ ਪਲਾਵ ਕਰੇ ਨਹੀਂ ਪਾਵੈ, ਇਤ ਉਤ ਢੂੰਡਤ ਥਾਕ ਪਰੇ। ਕਾਮ ਕ੍ਰੋਧ ਅਹੰਕਾਰ ਵਿਆਪੇ, ਕੂੜ ਕੁਟੰਬ ਸਿਉ ਪ੍ਰੀਤ ਕਰੇ। ਖਾਵੈ ਭੋਗੈ ਸੁਣ ਸੁਣ ਦੇਖੈ, ਪਹਿਰ ਦਿਖਾਵੈ ਕਾਲ ਕਰੇ। ਬਿਨ ਗੁਰ ਸ਼ਬਦ ਨਾ ਆਪ ਪਛਾਣੈ, ਬਿਨ ਹਰ ਨਾਮ ਨਾ ਕਾਲ ਟਰੇ। ਜੇਤਾ ਮੋਹ ਹਉਮੈ ਕਰ ਭੂਲੇ, ਮੇਰੀ ਮੇਰੀ ਕਰਤੇ ਛੀਨ ਖਰੇ। ਤਨ ਤਨ ਬਿਨਸੈ ਸਹਸੈ ਸਹਸਾ, ਫਿਰ ਪਛਤਾਵੈ ਮੁਖ ਧੂਰ ਪਰੇ। ਬਿਰਧ ਭਇਆ ਜੋਬਨ ਤਨ ਖਿਸਿਆ, ਕਫ ਕੰਠ ਬਰੂਧੋ ਨੈਣੋ ਨੀਰ ਠਰੇ। ਚਰਨ ਰਹੈ ਕਰ ਕੰਪਣ ਲਾਗੇ, ਸਾਕਤ ਰਾਮ ਨਾ ਹਿਰਦੈ ਹਰੇ। ਸੁਰਤ ਗਈ ਕਾਲੀ ਹੂੰ ਥੋਲੇ, ਕਿਸੈ ਨ ਪਾਵੈ ਰਖਿਓ ਖਰੇ। ਵਿਸਰਤ ਨਾਮ ਐਸੇ ਦੋਖ ਲਾਗੈ, ਜਮ ਮਾਰ ਸੁਮਾਰੇ ਨਰਕ ਖਰੇ। ਪੂਰਬ ਜਨਮ ਕੋ ਲੇਖ ਨਾ ਮਿਟਈ, ਜਨਮ ਮਰੈ ਕਾ ਕੋ ਦੋਸ਼ ਧਰੇ। ਬਿਨ ਗੁਰ ਬਾਦ ਜੀਵਨ ਹੋਰ ਮਰਣਾ, ਬਿਨ ਗੁਰ ਸ਼ਬਦ ਜਨਮ ਜਰੇ। ਖੁਸ਼ੀ ਖੁਆਰ ਭੈ ਰਸ ਭੋਗਣ, ਫੋਕਟ ਕਰਮ ਵਿਕਾਰ ਕਰੇ। ਨਾਮ ਵਿਸਾਰ ਲੋਭ ਮੂਲ ਖੋਇਓ, ਸਿਰ ਧਰਮ ਰਾਏ ਕਾ ਡੰਡ ਪਰੇ। ਗੁਰਮੁਖ ਰਾਮ ਨਾਮ ਗੁਣ ਗਾਵੈ, ਜਾ ਕੋ ਹਰ ਤਬ ਨਦਰ ਕਰੇ। ਤੇ ਨਿਰਮਲ ਪੁਰਖ ਅਪਰੰਪਰ ਪੂਰੇ, ਤੇ ਜਗ ਮੈਂ ਗੁਰ ਗੋਵਿੰਦ ਹਰੇ। ਹਰ ਸਿਮਰੋ ਗੁਰ ਬਚਨ ਸੰਭਾਰੋ, ਸੰਗਤ ਹਰ ਜਨ ਭਾਉ ਕਰੇ। ਹਰ ਜਨ ਗੁਰ ਪ੍ਰਧਾਨ ਦੁਆਰੇ, ਨਾਨਕ ਤਿਨ ਜਨ ਕੀ ਰੇਣ ਹਰੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਕਾਫੀ ਮਹਿਲਾ ਪਹਿਲਾ ਘਰ ਦੂਜਾ। ਆਵੋ ਵੰਜੋ ਡੁੰਮਣੀ ਕਿਤੀ ਮਿੱਤਰ ਕਰਿਓ, ਸਾਧਨ ਢੋਈ ਨਾ ਲਹੈ ਵਾਢੀ ਕਿਉ ਧੀਰਿਓ। ਮੈਡਾ ਮਨ ਰਤਾ ਆਪਨੜੇ ਪਿਰ ਨਾਲ, ਹਉ ਕੋਲ ਕੁਮਾਈ ਖਨੀਐ ਕੀਤੀ, ਇਕ ਭੋਰੀ ਨਦਰ ਨਿਹਾਲ। ਰਹਾਉ। ਪਈਅੜੈ ਡੋਹਾਗਣੀ ਸੋ ਕਿਉ ਜਾਉ। ਮੈਂ ਗਲ ਔਗੁਣ ਮੁਠੜੀ, ਬਿਨ ਪਿਰ ਝੂਰ ਮਰਾਉ। ਪੇਯੜੈ ਪਿਰ ਸੰਭਲਾਂ, ਸਹੁਰੜੈ ਘਰ ਵਾਸ। ਸੁਖ ਸਵੰਦ ਸੁਹਾਗਣੀ, ਪਿਰ ਪਾਇਆ ਗੁਣ ਤਾਸ। ਲੇਫ ਨਿਹਾਲੀ ਪਟਕੀ, ਕਾਪੜ ਅੰਗ ਬਣਾਏ। ਪਿਰ ਮੁੱਤੀ ਡੋਹਾਗਣੀ, ਤਿਨ ਦੁਖੀ ਰਹਿਣ ਵਿਹਾਏ। ਕਿੱਤੀ ਚੱਖੋਂ ਸਾਡੜੇ, ਕਿੱਤੀ ਵੇਸ ਕਰਿਓ। ਪਿਰ ਬਿਨ ਜੋਬਨ ਬਾਦ ਗਇਮ, ਵਾਡੀ ਚੂਰੇਂਦੀ ਚੂਰਿਓ। ਸੱਚੇ ਸੰਦਾ ਸੱਦੜਾ, ਸੁਣੀਐ ਗੁਰ ਵਿਚਾਰ। ਸੱਚੇ ਸੱਚਾ ਬਹਿਣਾ, ਨਦਰੀ ਨਦਰ ਪਿਆਰ। ਗਿਆਨੀ ਅੰਜਨ ਸੱਚ ਕਾ, ਦੇਖੈ ਦੇਖਣ ਹਾਰ। ਗੁਰਮੁਖ ਬੂਝੈ ਜਾਣੀਐ, ਹਉਮੈ ਗਰਭ ਨਿਵਾਰ। ਤੋ ਪਾਵਨ ਤੋ ਜਿਹੀਆਂ, ਮੂੰਹ ਜਿਹੀਆਂ ਕੀਤੀਆਂ। ਨਾਨਕ ਨਹਾ ਨਾ ਵਿਛੋੜੈ, ਤਿਨ ਸੱਚੇ ਰਤੜੀਆਂ। ਮਾਰੂ ਮਹਿਲਾ ਪਹਿਲਾ। ਨਾ ਭੈਣਾਂ ਭਰਜਾਈਆਂ, ਨਾ ਸੇ ਸੱਸੜੀਆਂ। ਸੱਚਾ ਸਾਕ ਨਾ ਟੁੱਟਈ, ਗੁਰ ਮੇਲੇ ਸਹੀਆਂ। ਬਲਿਹਾਰੀ ਗੁਰ ਆਪਣੇ, ਸਦ ਬਲਿਹਾਰੈ ਜਾਉ। ਗੁਰ ਬਿਨ ਏਤਾ ਭਵ ਥਕੀ, ਗੁਰ ਪਿਰ ਮੇਲਮ ਦਿੱਤਮ ਮਿਲਾਏ। ਰਹਾਉ। ਫੁੱਫੀ ਨਾਨੀ ਮਾਸੀਆਂ, ਬੇਰ ਜਠਾਨੜੀਆਂ। ਆਵਨ ਵੰਜਨ ਨਾ ਰਹਿਣ, ਪੂਰ ਭਰੇ ਪਈਆਂ। ਮਾਮੇ ਤੇ ਮਾਮਾਣੀਆਂ, ਪਾਇਰ ਬਾਪ ਨਾ ਮਾਓ। ਸਾਥ ਲੱਡੇ ਤਿਨ ਨਾਠੀਆ, ਪੀੜ ਘਣੀ ਦਰਿਆਓ। ਸਾਚੋ ਰੰਗ ਰੰਗਾਵਲੋ, ਸਖੀ ਹਮਾਰੋ ਕੰਤ। ਸੱਚ ਵਿਛੋੜਾ ਨਾ ਥੀਐ, ਸੋ ਸ਼ੈ ਰੰਗ ਰਵੰਤ। ਸਭੇ ਰੁੱਤੀ ਚੰਗੀਆਂ, ਜਿਤ ਸੱਚੇ ਸਿਉ ਨੇਹ। ਸਾਧਨ ਕੰਤ ਪਛਾਣਿਆ, ਸੁਖ ਸੁੱਤੀ ਨਿਸਦੇਹ। ਪੱਤਣ ਕੂਕੇ ਪਾਤਣੀ, ਵੰਝੋ ਧਰੁਕ ਵਿਲਾੜ। ਪਾਰ ਪਵੰਦੜੇ ਡਿਠ ਮੈਂ, ਸਤਿਗੁਰ ਬੋਹਿਥ ਚਾੜ। ਹਿਕਨੀ ਲੱਦਿਆ ਹਿਕ ਲੱਦ ਗਏ, ਹਿਕ ਭਾਰੇ ਪਰਨਾਲ। ਜਿਨੀ ਸੱਚ ਵਣਜਿਆ, ਸੇ ਸੱਚੇ ਪ੍ਰਭ ਨਾਲ। ਨਾ ਹਮ ਚੰਗੇ ਆਖੀਐ, ਬੁਰਾ ਨ ਦਿਸੈ ਕੋਏ। ਨਾਨਕ ਹਉਮੈ ਮਾਰੀਐ, ਸੱਚੇ ਜਿਹੜਾ ਸੋਏ। ਮਾਰੂ ਮਹਿਲਾ ਪਹਿਲਾ। ਨਾ ਜਾਣਾ ਮੂਰਖ ਹੈ ਕੋਈ, ਨਾ ਜਾਣਾ ਸਿਆਣਾ। ਸਦਾ ਸਾਹਿਬ ਕੈ ਰੰਗੇ ਰਾਤਾ, ਅਨੰਦਿਨ ਨਾਮ ਵਖਾਣਾ।
ਬਾਬਾ ਮੂਰਖ ਹਾਂ ਨਾਵੈ ਬਲ ਜਾਉ। ਤੂੰ ਕਰਤਾ ਤੂੰ ਦਾਨਾ ਬੀਨਾ, ਤੇਰਾ ਨਾਮ ਤਰਾਉ। ਰਹਾਉ। ਮੂਰਖ ਸਿਆਣਾ ਏਕ ਹੈ, ਏਕ ਜੋਤ ਦੋਇ ਨਾਉ। ਮੂਰਖਾਂ ਸਿਰ ਮੂਰਖ ਹੈ, ਜੇ ਮੰਨੇ ਨਾਹੀ ਨਾਉ। ਗੁਰਦੁਆਰੈ ਨਾਉ ਪਾਈਐ, ਬਿਨ ਸਤਿਗੁਰ ਪੱਲੇ ਨਾ ਪਾਏ। ਸਤਿਗੁਰ ਕੈ ਭਾਣੇ ਮਨ ਵਸੈ, ਤਾਂ ਅਹਨਿਸ ਰਹੈ ਲਿਵ ਲਾਏ। ਰਾਜੰ ਰੰਗੰ ਰੂਪੰ ਮਾਲੰ, ਜੋਬਨ ਤੇ ਜੁਆਰੀ। ਹੁਕਮੀ ਬਾਦੇ ਪਾਸੈ ਖੇਲੈ, ਚੌਪੜ ਏਕਾ ਸਾਰੀ। ਜਗ ਚਤੁਰ ਸਿਆਣਾ ਭਰਮ ਭੁਲਾਣਾ, ਨਾਉ ਪੰਡਿਤ ਪੜੈ ਗਾਵਾਰੀ। ਨਾਉ ਵਿਸਾਰੈ ਵੇਦ ਸੰਭਾਲੈ, ਵਿਖ ਭੂਲੇ ਲੇਖਾਰੀ। ਕੱਲਰ ਖੇਤੀ ਤਰਵਰ ਕੰਠੇ, ਬਾਗਾ ਪੈਰੈ ਕਜਲ ਝਰੈ। ਇਹ ਸੰਸਾਰ ਤਿਸੈ ਕੀ ਕੋਠੀ, ਜੋ ਪੈਸੈ ਸੋ ਗਰਭ ਜਰੈ। ਰਈਅਤ ਰਾਜੇ ਕਹਾ ਸੁਬਾਏ, ਦੋ ਅੰਤਰ ਸੋ ਜਾਸੀ। ਕਹਿਤ ਨਾਨਕ ਗੁਰ ਸੱਚੇ ਕੀ ਪੌੜੀ, ਰਹਸੀ ਅਲਖ ਨਿਵਾਸੀ।